ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਆ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੇ ਵਾਲ ਝੜਦੇ ਨੇ ਜਾਂ ਜਿਨ੍ਹਾਂ ਦੇ ਵਾਲ ਸੁੱਕੇ, ਫਰੀਜ਼ੀ ਤੇ ਬੇਜਾਨ ਹੋ ਗਏ ਨੇ ਜਾਂ ਫਿਰ ਜਿਨ੍ਹਾਂ ਨੂੰ ਹੇਅਰ ਗਰੋਥ ਦੀ ਸਮੱਸਿਆ ਆ ਰਹੀ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਇੱਕ ਨੈਚੁਰਲ ਹੇਅਰ ਵਾਸ਼ ਹੈਕ, ਜੋ ਤੁਸੀਂ ਵਾਲ ਧੋਣ ਲੱਗੇ ਯੂਜ਼ ਕਰਨਾ ਆ ਤੇ ਜਿਸ ਨੂੰ ਤੁਸੀਂ ਆਪਣੇ ਘਰ ਵਿੱਚ ਆਸਾਨੀ ਨਾਲ ਤਿਆਰ ਕਰ ਸਕਦੇ ਹੋ ਤੇ ਜਿਸ ਨੂੰ ਯੂਜ਼ ਕਰਨ ਦੇ ਨਾਲ ਤੁਹਾਡੇ ਵਾਲ ਸੌਫਟ, ਸ਼ਾਈਨੀ ਤੇ ਮਜ਼ਬੂਤ ਬਣ ਜਾਣਗੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਇਹ ਵਾਸ਼ ਵਾਟਰ ਤਿਆਰ ਕਿਵੇਂ ਕਰਨਾ ਤੇ ਵਾਲ ਧੋਣ ਲੱਗੇ ਇਸ ਨੂੰ ਲਗਾਉਣਾ ਕਿਵੇਂ ਆ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੈਂ ਵਾਲ ਧੋਣ ਤੋਂ ਪਹਿਲਾਂ ਹਮੇਸ਼ਾ ਤੇਲ ਲਗਾਉਂਦੀ ਆ ਤੇ ਜਿਹੜਾ ਤੇਲ ਮੈਂ ਯੂਜ਼ ਕਰਦੀ ਆ, ਮੈਂ ਉਹਦੀਆਂ ਵੀਡੀਓਜ਼ ਆਪਣੇ YouTube channel ਤੇ ਪਾਈਆਂ ਹੋਈਆਂ ਨੇ। ਫਰੈਂਡਸ, ਤੇਲ ਨੂੰ ਮੈਂ 3 ਘੰਟੇ ਲਈ ਲਗਾ ਕੇ ਰੱਖਦੀ ਆ ਤੇ 3 ਘੰਟੇ ਤੋਂ ਬਾਅਦ ਮੈਂ ਹੇਅਰ ਵਾਸ਼ ਕਰਦੀ ਆ। ਤੇ ਫਰੈਂਡਸ, ਜਿਹੜਾ ਅੱਜ ਵਾਲਾ ਹੇਅਰ ਵਾਸ਼ ਹੈਕ ਆ, ਤੁਸੀਂ ਇਹ ਤੇਲ ਲੱਗੇ ਹੋਏ ਵਾਲਾਂ ਵਿੱਚ ਵੀ ਯੂਜ਼ ਕਰ ਸਕਦੇ ਹੋ। ਹੁਣ ਗੱਲ ਕਰਦੇ ਆ ਇਸ ਖਾਸ ਹੇਅਰ ਵਾਸ਼ ਵਾਟਰ ਨੂੰ ਬਣਾਉਣ ਲਈ ਕਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਆ, ਕਿਹੜੀ ਸਮੱਗਰੀ ਸਾਨੂੰ ਚਾਹੀਦੀ ਆ। 1 ਚਮਚ ਚੌਲ, ਪਿਆਜ਼ਾਂ ਦੇ ਛਿੱਲੜ, ਇੱਕ ਛੋਟਾ ਟੁਕੜਾ ਅਦਰਕ ਦਾ, 1 ਚਮਚ ਮੇਥੀ ਦਾਣਾ, 1 ਗਲਾਸ ਪਾਣੀ। ਤੁਸੀਂ ਸੰਤਰੇ ਦੇ ਛਿਲਕੇ ਸਕਿਪ ਵੀ ਕਰ ਸਕਦੇ ਹੋ ਜੇ ਤੁਹਾਡੇ ਕੋਲ ਨਹੀਂ ਹੈਗੇ। ਫਰੈਂਡਸ, ਇਹ ਸਾਰੀਆਂ ਚੀਜ਼ਾਂ ਸਾਡੇ ਵਾਲਾਂ ਲਈ ਬਹੁਤ ਫਾਇਦੇਮੰਦ ਨੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹ ਸਾਰੀਆਂ ਚੀਜ਼ਾਂ ਵਾਲਾਂ ਲਈ ਕਿਵੇਂ ਕੰਮ ਕਰਦੀਆਂ ਨੇ। ਚੌਲਾਂ ਦਾ ਪਾਣੀ ਵਾਲਾਂ ਨੂੰ ਸੌਫਟ ਬਣਾਉਂਦਾ ਤੇ ਸ਼ਾਈਨ ਲਿਆਉਂਦਾ। ਪਿਆਜ਼ ਹੇਅਰ ਫਾਲ ਘਟਾਉਂਦੇ ਨੇ ਤੇ ਨਵੀਂ ਗਰੋਥ ਦੇ ਵਿੱਚ ਮਦਦ ਕਰਦੇ ਨੇ। ਮੇਥੀ ਦਾਣਾ, ਮੇਥੀ ਦਾਣਾ ਡੈਂਡਰਫ ਘਟਾਉਂਦਾ ਆ ਤੇ ਵਾਲਾਂ ਨੂੰ ਮਜ਼ਬੂਤ ਕਰਦਾ ਆ। ਸੰਤਰੇ ਦੇ ਛਿਲਕੇ ਸਕੈਲਪ ਨੂੰ ਕਲੀਨ ਕਰਦੇ ਨੇ ਤੇ ਚਮਕ ਵਧਾਉਂਦੇ ਨੇ। ਫਰੈਂਡਸ, ਹੁਣ ਆਪਾਂ ਇੱਕ ਗਲਾਸ ਪਾਣੀ ਫਰਾਈ ਪੈਨ 'ਚ ਪਾ ਲੈਣਾ ਆ ਤੇ ਇਹ ਸਾਰੀ ਸਮੱਗਰੀ 10 ਤੋਂ 15 ਮਿੰਟ ਲਈ ਮੀਡੀਅਮ ਫਲੇਮ ਤੇ ਉਦੋਂ ਤੱਕ ਉਬਾਲਣੀ ਆ ਜਦ ਤੱਕ ਪਾਣੀ ਦਾ ਰੰਗ ਥੋੜਾ ਬਦਲ ਨਾ ਜਾਵੇ। ਜਦੋਂ ਰੰਗ ਬਦਲ ਗਿਆ, ਤੁਸੀਂ ਇਸ ਨੂੰ ਠੰਡਾ ਹੋਣ ਦਿਓ ਤੇ ਛਾਣ ਲਵੋ। ਸਾਡਾ ਇਹ ਨੈਚੁਰਲ ਹੇਅਰ ਵਾਸ਼ ਵਾਟਰ ਤਿਆਰ ਆ। ਫਰੈਂਡਸ, ਇਹਨੂੰ ਆਪਾਂ ਵਾਲ ਧੋਣ ਲੱਗੇ ਯੂਜ਼ ਕਰਨਾ। ਜਦੋਂ ਆਪਾਂ ਵਾਲ ਧੋਣੇ ਨੇ, ਸਭ ਤੋਂ ਪਹਿਲਾਂ ਵਾਲਾਂ ਨੂੰ ਹਲਕਾ ਜਿਹਾ ਗਿੱਲਾ ਕਰ ਲੈਣਾ ਆ ਤੇ ਹੁਣ ਤੁਸੀਂ ਇਸ ਹੇਅਰ ਵਾਸ਼ ਵਾਟਰ ਦੇ ਵਿੱਚ ਆਪਣਾ ਰੈਗੂਲਰ Shampo add ਕਰ ਲੈਣਾ ਵਾ ਤੇ ਹਲਕੀ ਹਲਕੀ ਸਕੈਲਪ ਤੇ ਮਸਾਜ ਕਰਨੀ ਸ਼ੁਰੂ ਕਰਨੀ ਆ ਤੇ ਉਸ ਤੋਂ ਬਾਅਦ ਆਪਣੇ ਵਾਲਾਂ ਨੂੰ ਜਿਵੇਂ ਧੋਨੇ ਹੋ ਉਦਾਂ ਪ੍ਰੋਪਰ ਚੰਗੀ ਤਰ੍ਹਾਂ ਧੋ ਲੈਣਾ ਵਾ।
ਵਾਲ ਧੋਣ ਤੋਂ ਬਾਅਦ ਤੁਸੀਂ ਖੁਦ ਫਰਕ ਮਹਿਸੂਸ ਕਰੋਗੇ, ਤੁਹਾਡੇ ਵਾਲ ਬਹੁਤ ਹੀ ਸੌਫਟ ਹੋ ਜਾਣਗੇ, ਨੈਚੁਰਲ ਸ਼ਾਈਨ ਆ ਜਾਊਗੀ ਤੇ ਫ੍ਰੀਜ਼ੀਨੈਸ ਘਟ ਜੇਗੀ। ਇਸ ਨੂੰ ਹਫਤੇ ਦੇ ਵਿੱਚ ਇੱਕ ਵਾਰ ਯੂਜ਼ ਕਰਨਾ ਆ। ਤੇ ਫਰੈਂਡਸ, ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਇਹ ਹੇਅਰ ਵਾਸ਼ ਹੈਕ ਕਦੋਂ ਟਰਾਈ ਕਰਨ ਵਾਲੇ ਹੋ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਆਪਣਾ ਤੇ ਆਪਣੇ ਵਾਲਾਂ ਦਾ ਖਿਆਲ ਰੱਖੋ।